ਬਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ ਬਈ? ਉਮੀਦ ਕਰਦਾ ਮੈਂ ਸਾਰੇ ਭੈਣ ਭਰਾ ਮੇਰੇ ਠੀਕ ਹੋਣਗੇ। ਬਾਈ ਮੈਂ ਨਾ ਆਪਦੀ ਵਾਈਫ ਦੇ ਇੱਥੇ ਬੋਤਲ ਲਵਾਉਣ ਆਇਆ ਵਾਂ ਤੇ ਆਹ ਦੇਖੋ ਬੱਚੇ, ਇਹ ਵੀ ਡਾਕਟਰ ਕੁੜੀ ਡਾਕਟਰ ਬਣੀ ਹੋਈ ਹੈ, ਦੂਜੀ ਮਰੀਜ਼ ਬਣੀ ਹੋਈ ਹੈ। ਬਾਈ ਬੋਤਲ ਲਵਾ ਕੇ ਆ ਗਏ ਆ, ਬੋਤਲ ਲੱਗ ਗਈ, ਹੁਣ ਤੁਰੇ ਜਾਂਦੇ ਘਰ ਨੂੰ। ਤੁਰ ਕੇ, ਮੋਟਰਸਾਈਕਲ ਹੈ ਨਹੀਂ ਸੀ ਘਰੇ, ਹੁਣ ਵੱਟੋ ਵੱਟ। ਆਹ ਦੇਖ ਲਓ, ਤੇ ਆਹ ਆ ਸਾਹਮਣੇ ਆਪਣਾ ਘਰ। ਇੱਥੇ ਆਏ ਸੀ ਲੇਡੀਜ਼ ਡਾਕਟਰ ਆ, ਉੱਥੋਂ ਬੋਤਲ ਲਵਾਏ। ਐਂ ਦੀ ਚੱਲੀਏ। ਬਾਈ ਜਿਹੜੇ ਮੇਰੇ ਵੀਰ ਭਰਾ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਡਾ ਬਹੁਤ ਧੰਨਵਾਦ। ਜਿਹੜੇ ਭੈਣ ਭਰਾ ਵੀਡੀਓ ਸ਼ੇਅਰ ਕਰਦੇ ਆ, ਦੇਖਦੇ ਆ।